ਮਹਾਸ਼ਿਵਰਾਤਰੀ ਦੇ ਪਵਿੱਤਰ ਤਿਉਹਾਰ ਦੇ ਮੌਕੇ ਸਮਰਾਲਾ ਸ਼ਹਿਰ ਦੇ ਵਿੱਚ ਸ਼੍ਰੀ ਨੀਲਕੰਠ ਮਹਾਦੇਵ ਸੇਵਾ ਸਮਿਤੀ ਦੇ ਵੱਲੋਂ ਡੱਬੀ ਬਾਜ਼ਾਰ ਸਥਿਤ ਪ੍ਰਸਿੱਧ ਅਤੇ ਪ੍ਰਾਚੀਨ ਸ਼ਿਵ ਮੰਦਿਰ ਤੋਂ ਛੱਬੀਵੀਂ ਵਿਸ਼ਾਲ ਸ਼ੋਭਾ ਯਾਤਰਾ ਸ਼ਾਨੋ ਸ਼ੌਕਤ ਦੇ ਨਾਲ ਕੱਢੀ ਗਈ। ਸ਼ੋਭਾ ਯਾਤਰਾ ਦੇ ਦੌਰਾਨ ਪੂਰਾ ਸ਼ਹਿਰ ਹਰ ਹਰ ਮਹਾਦੇਵ ਦੇ ਜੈਕਾਰਿਆਂ ਦੇ ਨਾਲ ਗੂੰਜ ਉੱਠਿਆ ਅਤੇ ਹਰ ਪਾਸੇ ਭਗਤੀਮਈ ਮਾਹੌਲ ਦਿਖਾਈ ਦਿੱਤਾ। ਸਵੇਰ ਤੋਂ ਹੀ ਸ਼ਹਿਰ ਦੀਆਂ ਗਲੀਆਂ, ਬਾਜ਼ਾਰਾਂ ਅਤੇ ਚੌਰਾਹਿਆਂ ਦੇ ਵਿੱਚ ਸ਼ਿਵ ਭਜਨ ਗੂੰਜਦੇ ਹੋਏ ਸੁਣਾਈ ਦਿੱਤੇ, ਜਿਸ ਦੇ ਨਾਲ ਸਮਰਾਲਾ ਸ਼ਿਵਮਈ ਨਜ਼ਰ ਆਇਆ। ਸ਼ੋਭਾ ਯਾਤਰਾ ਡੱਬੀ ਬਾਜ਼ਾਰ ਦੇ ਪ੍ਰਾਚੀਨ ਸ਼ਿਵ ਮੰਦਿਰ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਮੁੱਖ ਬਾਜ਼ਾਰਾਂ, ਗਲੀਆਂ, ਚੌਰਾਹਿਆਂ ਅਤੇ ਸੜਕਾਂ ਤੋਂ ਗੁਜ਼ਰਦੀ ਹੋਈ ਵਾਪਸ ਮੰਦਿਰ ਪਰਿਸਰ ਦੇ ਵਿੱਚ ਸਮਾਪਤ ਹੋਈ। ਯਾਤਰਾ ਦੌਰਾਨ ਹਜ਼ਾਰਾਂ ਦੀ ਗਿਣਤੀ 'ਚ ਸ਼ਰਧਾਲੂ ਯਾਤਰਾ ਦੇ ਵਿੱਚ ਸ਼ਾਮਲ ਹੋਏ।
ਤੇ ਉਹ ਸ਼ਿਵਰਾਤਰੀ ਦੇ ਪਾਵਨ ਪਰਵ ਨੂੰ ਲੈ ਕੇ ਜਿਹੜੀ ਸ਼ੋਭਾ ਯਾਤਰਾ ਹਰ ਸਾਲ ਇਸ ਨੀਲਕੰਠ ਸੇਵਾ ਦਲ ਵੱਲੋਂ ਕੱਢੀ ਜਾਂਦੀ ਆ, ਉਹਦਾ ਅੱਜ ਪੂਰੇ ਸ਼ਹਿਰ ਦੇ ਵਿੱਚੋਂ ਬਹੁਤ ਵਧੀਆ ਪ੍ਰਬੰਧ ਨੇ ਤੇ ਆਲੇ ਦੁਆਲੇ ਜੇ ਆਪਾਂ ਦੇਖੀਏ, ਸੰਗਤ, ਸ਼ਿਵ ਭਗਤ ਸਾਰੇ ਇਕੱਠੇ ਹੋਏ ਨੇ। ਸੋ ਅੱਜ ਦੇ ਦਿਨ ਆਪਾਂ ਜ਼ਰੂਰ ਇਹ ਕਾਮਨਾ ਕਰੀਏ ਕਿ ਜੋ ਆਪਾਂ ਆਪਣੇ ਧਰਮ ਨਾਲ, ਆਪਾਂ ਆਪਣੇ ਪੰਜਾਬ ਲਈ ਤੇ ਆਪਾਂ ਆਪਣੇ ਜੋ ਸਾਥ ਸੰਬੰਧੀ ਰਿਸ਼ਤੇਦਾਰਾਂ ਲਈ ਉਹਨਾਂ ਦੀ ਜਿੰਨੀ ਮਦਦ ਹੋ ਸਕੇ, ਜਿੰਨਾ ਆਪਾਂ ਇੱਕ ਦੂਜੇ ਨਾਲ ਖੜੀਏ, ਤਾਂ ਕਿ ਪੰਜਾਬ 'ਚ ਸ਼ਾਂਤੀ ਵੀ ਬਰਕਰਾਰ ਰਹੇ ਅਤੇ ਅਜਿਹੇ ਪਰਵ ਜਿਹੜੇ ਸਰਬ ਸਾਂਝੀ ਵਾਰਤਾ ਦਾ ਪ੍ਰਤੀਕ ਨੇ, ਰਲ ਮਿਲ ਕੇ ਸਾਂਝੇ ਤੌਰ ਤੇ ਮਨਾਏ ਜਾਂਦੇ ਨੇ। ਸਾਰੇ ਜੋ ਕਮੇਟੀ ਮੈਂਬਰ ਨੇ, ਉਹਨਾਂ ਨੂੰ ਬਹੁਤ ਵਧਾਈ ਦਿੰਦਾ ਕਿ ਉਹਨਾਂ ਦਾ ਉਪਰਾਲਾ ਸਦਕਾ ਅਸੀਂ ਹਰ ਸਾਲ ਇੰਨੀ ਚੰਗੀ ਇੱਕ ਸ਼ੋਭਾ ਯਾਤਰਾ ਸਾਡੇ ਇਲਾਕੇ ਦੇ ਵਿੱਚੋਂ ਨਿਕਲਦੀ ਹੈ, ਜਿਹੜੀ ਪੰਜਾਬ ਦੀਆਂ ਮੇਨ ਸ਼ੋਭਾ ਯਾਤਰਾ ਦੇ ਵਿੱਚ ਇੱਕ। ਮੈਂ ਸਭ ਨੂੰ ਇੱਕੋ ਬੇਨਤੀ ਕਰਦਾ, ਦੇਖੋ, ਜਿਹੜੇ ਧਰਮ ਸਾਨੂੰ ਜੋੜਨਾ ਸਿਖਾਉਂਦਾ, ਧਰਮ ਸਾਨੂੰ ਸੇਵਾ ਸਿਖਾਉਂਦਾ, ਧਰਮ ਸਾਨੂੰ ਸਿਖਾਉਂਦਾ ਵੀ ਕੋਈ ਗਰੀਬ ਤਬਕੇ ਦਾ ਜੇ ਵੀ ਬੰਦਾ, ਉਹਦੀ ਮਦਦ ਕਿਵੇਂ ਕਰੀਏ। ਆਓ ਰਲ ਮਿਲ ਕੇ ਪੰਜਾਬ ਦੇ ਲਈ, ਆਪਣੇ ਇਸ ਸਮਾਜ ਦੇ ਲਈ ਜੋ ਵੀ ਬਣਦਾ ਵੱਧ ਤੋਂ ਵੱਧ ਯੋਗਦਾਨ ਹੋ ਸਕੇ ਪਾਇਆ ਕਰੀਏ ਅਤੇ ਆਪਣੇ ਧਰਮਾਂ ਦੇ ਵਿੱਚ ਜੋ ਆਪਾਂ ਨੂੰ ਧਰਮ ਸਿਖਾਉਂਦੇ ਨੇ, ਉਹ ਜੋ ਸਾਡੇ ਗੁਰੂਆਂ ਮਹਾਰਾਜਾਂ ਨੇ, ਜੋ ਸਾਡੇ ਗ੍ਰੰਥਾਂ ਨੇ ਸਾਨੂੰ ਸਿਖਾਇਆ, ਉਹਨਾਂ ਤੋਂ ਸੇਧ ਲੈਂਦੇ ਆਪਣੇ ਜੀਵਨ ਨੂੰ ਉਸ ਤਰੀਕੇ ਨਾਲ ਬਤੀਤ ਕਰੀਏ।
ਇਹ ਨੀਲਕੰਠ ਮਹਾਦੇਵ ਸੇਵਾ ਸਮਿਤੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬਹੁਤ ਵਧੀਆ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਕਈ ਪ੍ਰਕਾਰ ਦੀ ਝਾਂਕੀਆਂ ਆਈਆਂ ਵੀਆਂ ਨੇ, ਕਈ ਸਟੇਟਾਂ ਚੋਂ ਬੰਦੇ ਬੁਲਾਏ ਹੋਏ ਨੇ ਤੇ ਹਰ ਸਾਲ ਅਸੀਂ ਬਹੁਤ ਧੂਮਧਾਮ ਨਾਲ ਕੱਢਦੇ ਹਾਂ ਯਾਤਰਾ। ਇਸ ਵਾਰ ਥੋੜਾ ਜਿਹਾ ਸਾਡੇ ਮਨ 'ਚ ਇਹ ਸੀਗਾ ਵੀ ਸਾਡਾ ਇੱਕ ਮੈਂਬਰ ਜੋ ਪਿਛਲੀ ਵਿਛੋੜਾ ਸਾਨੂੰ ਦੇ ਗਿਆ ਸੀ, ਸਨੀ ਦੁਆ ਜੀ, ਉਹਦੀ ਯਾਦ ਨੂੰ ਸਮਰਪਿਤ ਅਸੀਂ ਕੱਢੀ ਆ ਵੀ ਕੋਈ ਵੀ ਕੰਮ ਰਹੇ ਨਾ, ਤੇ ਅਸੀਂ ਲੰਗਰ ਦਾ ਵੀ ਖਾਸ ਪ੍ਰਬੰਧ ਕੀਤਾ ਗਿਆ। ਸਾਰੇ ਸ਼ਹਿਰ ਨੂੰ ਅਸੀਂ ਹਰ ਵਾਰ ਸੱਦਾ ਦਿੰਦੇ ਆ ਵੀ ਸ਼ਿਵ ਜੀ ਦੀ ਜੋ ਬਰਾਤ ਆ, ਉਹਦੇ ਵਿੱਚ ਆ ਕੇ ਆਪਣੀ ਸ਼ਮੂਲੀਅਤ ਕਰੋ ਅਤੇ ਪ੍ਰਮਾਤਮਾ ਦਾ ਆਸ਼ੀਰਵਾਦ ਲਓ। ਅਸੀਂ ਸਾਰਿਆਂ ਨੂੰ ਕਹਿਣਾ ਚਾਹੁੰਦੇ ਆ ਵੀ ਜਿਵੇਂ ਸ਼ਿਵ ਜੀ ਭਗਵਾਨ ਦੀ ਇਹ ਯਾਤਰਾ ਹਰ ਸਾਲ ਅਸੀਂ ਸ਼ਹਿਰਾਂ 'ਚ ਕੱਢਦੇ, ਸਾਰੇ ਸ਼ਹਿਰਾਂ 'ਚ ਕੱਢੀ ਜਾਂਦੀ ਆ, ਸਾਡੇ ਸ਼ਹਿਰ 'ਚ ਵੀ ਸੁੱਖ ਸ਼ਾਂਤੀ ਰਹੇ, ਸਾਰੇ ਤੰਦਰੁਸਤ ਰਹਿਣ ਔਰ ਸਭ ਰਲ ਮਿਲ ਕੇ ਭਾਈਚਾਰਾ ਰਹੇ।
ਸ਼ੋਭਾ ਯਾਤਰਾ ਹਾਂ ਜੀ, ਪਹਿਲਾਂ ਤਾਂ ਸਾਰਿਆਂ ਨੂੰ ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਸਾਰੇ ਇਲਾਕਾ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਸ਼ਿਵਰਾਤਰੀ ਦੇ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਸ਼ੁਭਕਾਮਨਾਵਾਂ ਤੇ ਧੰਨਵਾਦ ਕਰਦੇ ਹਾਂ ਅਸੀਂ ਜੋ ਇਹ ਕਮੇਟੀ ਆ, ਜੋ ਸ਼ੋਭਾ ਯਾਤਰਾ ਦਾ ਇਹਨਾਂ ਨੇ ਇਨੀਸ਼ੀਏਟ ਲਿੱਤਾ ਹੋਇਆ, ਉਹਨਾਂ ਨੂੰ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ, ਜੋ ਸਮਰਾਲੇ ਸ਼ਹਿਰ ਦੇ ਵਿੱਚ ਇੱਕ ਪੰਜਾਬ ਦੇ ਵਿੱਚ ਜਾਂ ਆਪਾਂ ਇੰਡੀਆ ਲੈਵਲ ਦੇ ਉੱਤੇ ਕਹਿ ਦਈਏ, ਇਸ ਲੈਵਲ ਦੀ ਵੱਡੀ ਸ਼ੋਭਾ ਯਾਤਰਾ ਨਿਕਲਦੀ ਆ। ਸੋ ਮੈਨੇਜਮੈਂਟ ਕਮੇਟੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਤਾਂ ਕਿ ਇਹ ਯਾਤਰਾ ਦੇ ਥਰੂ ਸਾਰੇ ਸ਼ਹਿਰ ਦਾ, ਇਲਾਕੇ ਦਾ ਮਾਹੌਲ ਸ਼ਿਵਮਈ ਹੋ ਜਾਂਦਾ। ਸੋ ਮੈਨੇਜਮੈਂਟ ਨੂੰ ਬਹੁਤ ਬਹੁਤ ਧੰਨਵਾਦ ਦਿੰਦੇ ਆ। ਇਸ ਤੋਂ ਬਾਅਦ ਇੱਕ ਅਪੀਲ ਹੋਰ ਕਰਾਂਗੇ ਵੀ ਇਸ ਵਾਰ ਪੰਦਰਾਂ ਤਰੀਕ ਦਿਨ ਐਤਵਾਰ ਨੂੰ ਸ਼ਿਵ ਮੰਦਿਰ ਚਹਿਲਾ ਦੇ ਵਿੱਚ ਆ ਕੇ ਭੋਲੇਨਾਥ ਦਾ ਆਸ਼ੀਰਵਾਦ ਜ਼ਰੂਰ ਲਓ। ਉਹਦੇ ਵਿੱਚ ਇਸ ਵਾਰ ਦਰਸ਼ਨ ਕਰਨ ਦੀ ਵਿਵਸਥਾ ਇਸ ਤਰ੍ਹਾਂ ਦੀ ਬਣਾਈ ਹੈ ਕਿ ਪੰਦਰਾਂ ਮਿੰਟ ਤੋਂ ਵੱਧ ਕਿਸੇ ਨੂੰ ਲਾਈਨ ਦੇ ਵਿੱਚ ਨਹੀਂ ਲੱਗਣਾ ਪਏਗਾ। ਚਾਰ ਚਾਰ ਲਾਈਨਾਂ ਦੇ ਉੱਤੇ ਫੋਕਸ ਕੀਤਾ, ਜਿਹਦੇ ਵਿੱਚ ਚਾਰ ਚਾਰ ਸਰੰਗੀਆਂ ਲੱਗਣਗੀਆਂ ਔਰ ਦਰਸ਼ਨ ਕਰਨ ਦੇ ਵਿੱਚ ਵੱਧ ਤੋਂ ਵੱਧ ਪੰਦਰਾਂ ਮਿੰਟ ਲੱਗਣਗੇ ਜੀ। ਸੋ ਇੱਕ ਵਾਰ ਫੇਰ ਹੱਥ ਜੋੜਦੇ ਹੋਏ ਸਾਰੇ ਸ਼ਹਿਰ ਵਾਸੀਆਂ ਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਵਧਾਈਆਂ ਤੇ ਮੈਨੇਜਮੈਂਟ ਕਮੇਟੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
ਹਾਂਜੀ, ਜੈ ਭੋਲੇਨਾਥ ਜੀ। ਰੂਪਮ ਗੰਭੀਰ ਜੀ। ਹਾਂਜੀ, ਦੇਖੋ ਜੀ, ਇਹ ਜਿਹੜਾ ਨੀਲਕੰਠ ਮਹਾਦੇਵ ਸੇਵਾ ਸਮਿਤੀ ਦਾ ਸਾਰੇ ਗਰੁੱਪ ਦਾ ਐਡਾ ਵੱਡਾ ਉਪਰਾਲਾ, ਸ਼ਹਿਰ ਦੇ ਅੰਦਰ ਮਤਲਬ ਲੋਕ ਵੇਟ ਕਰਦੇ ਨੇ ਪੂਰਾ ਸਾਲ ਇਸ ਤਰ੍ਹਾਂ ਦੀ ਸ਼ੋਭਾ ਯਾਤਰਾ ਦੀ। ਬਹੁਤ ਅੱਛਾ ਮਾਹੌਲ, ਸ਼ਹਿਰ ਪੂਰਾ ਇਕੱਤਰਿਤ ਹੋ ਜਾਂਦਾ ਜੀ। ਤੁਸੀਂ ਦੇਖਦੇ ਹੋਵੋਗੇ ਅਲੱਗ-ਅਲੱਗ ਸ਼ੋਭਾ ਯਾਤਰਾਵਾਂ ਨਿਕਲਦੀਆਂ ਨੇ, ਪਰ ਜਿਹੜੀ ਇਹ ਵਾਲੀ ਸ਼ੋਭਾ ਯਾਤਰਾ ਹੈ, ਪੂਰਾ ਸ਼ਹਿਰ ਸੜਕਾਂ ਤੇ ਨਿਕਲ ਕੇ ਇਹਦੀ ਵੇਟ ਕਰਦਾ ਹੈ। ਇਵਨ ਮਾਛੀਵਾੜੇ ਤੋਂ, ਪਾਇਲ ਤੋਂ, ਅਲੱਗ-ਅਲੱਗ ਸ਼ਹਿਰਾਂ ਤੋਂ ਲੋਕ ਇਸ ਸ਼ੋਭਾ ਯਾਤਰਾ ਨੂੰ ਦੇਖਣ ਆਉਂਦੇ ਆ। ਇਹਨੂੰ ਜੀ ਅਪਰੋਕਸੀਮੇਟਲੀ ਡੇਢ ਤੋਂ ਦੋ ਮਹੀਨੇ ਸਾਡੇ ਜਿਹੜੇ ਵਲੰਟੀਅਰ ਸਾਹਿਬਾਨ ਨੇ, ਬਹੁਤ ਮਿਹਨਤ ਲੱਗਦੀ ਹੈ ਇਹਦੇ ਪਿੱਛੇ, ਬਹੁਤ ਹੀ ਸਭ ਦਾ ਸਹਿਯੋਗ ਹੈ। ਇਵਨ ਸ਼ਹਿਰ ਦਾ ਬਹੁਤ ਪਿਆਰ ਮਿਲਦਾ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਬਹੁਤ ਧੂਮਧਾਮ ਨਾਲ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਜੀ। ਬਹੁਤ ਵਧੀਆ ਪ੍ਰਬੰਧ ਨੇ, ਅਪਰੋਕਸੀਮੇਟਲੀ ਪੰਜਾਹ ਤੋਂ ਸੱਠ ਲੰਗਰ ਨੇ ਜੀ। ਸਾਰੀਆਂ ਲੰਗਰ ਕਮੇਟੀਆਂ ਦਾ ਵੀ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜੋ ਇੰਨਾ ਸ਼ਹਿਰ ਨੂੰ ਇੰਨਾ ਸਹਿਯੋਗ ਦਿੰਦੇ ਆ। ਬਸ ਜੀ, ਭੋਲੇਨਾਥ ਦਾ ਗੁਣਗਾਨ ਕਰੋ ਜੀ। ਮਹਾਸ਼ਿਵਰਾਤਰੀ ਆ ਰਹੀ ਹੈ ਜੀ, ਪੂਰਾ ਆਨੰਦ ਲਓ ਜੀ। ਜੈ ਜੈਕਾਰ ਹੈ, ਜੈ ਭੋਲੇ।
ਅੱਜ ਮਹਾਸ਼ਿਵਰਾਤਰੀ ਦੇ ਸ਼ੁਭ ਮੌਕੇ ਤੇ ਇਹ ਛੱਬੀਵੀਂ ਵਿਸ਼ਾਲ ਸ਼ੋਭਾ ਯਾਤਰਾ ਸ਼੍ਰੀ ਨੀਲਕੰਠ ਮਹਾਦੇਵ ਸੇਵਾ ਸਮਿਤੀ ਤੇ ਸਮੂਹ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਕੱਢੀ ਜਾ ਰਹੀ ਹੈ। ਬਹੁਤ ਵੱਡਾ ਸਹਿਯੋਗ ਸ਼ਹਿਰ ਨਿਵਾਸੀਆਂ ਦਾ ਇਹ ਸ਼ੋਭਾ ਯਾਤਰਾ ਨੂੰ ਲੈ ਕੇ ਮਿਲਦਾ ਹੈ। ਹਜ਼ਾਰਾਂ ਦੀ ਤਾਦਾਦ ਸ਼ਰਧਾਲੂ ਸਵਾਗਤ ਲਈ ਦੋਨੋਂ ਸਾਈਡਾਂ ਤੇ ਸੜਕ ਤੇ ਖੜੇ ਨੇ ਔਰ ਸ਼ੋਭਾ ਯਾਤਰਾ ਦਾ ਸਵਾਗਤ ਫੁੱਲਾਂ ਦਾ ਨਾਲ, ਲੰਗਰਾਂ ਨਾਲ। ਸ਼ਹਿਰ ਨਿਵਾਸੀਆਂ ਦਾ ਬਹੁਤ ਵੱਡਾ ਸਹਿਯੋਗ। ਅਸੀਂ ਸਾਰੇ ਸ਼ਹਿਰ ਨਿਵਾਸੀਆਂ ਦਾ ਬਹੁਤ ਦਿਲੋਂ, ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੋ ਇਸ ਸ਼ੋਭਾ ਯਾਤਰਾ ਵਿੱਚ ਸ਼ਾਮਿਲ ਹੋ ਕੇ ਔਰ ਇਸ ਦਾ ਸਹਿਯੋਗ ਕਰਕੇ ਸਾਡਾ ਮਾਣ ਵਧਾਉਂਦੇ ਨੇ ਔਰ ਭਗਵਾਨ ਭੋਲੇਨਾਥ ਇਹਨਾਂ ਦੀ ਹਰ ਮਨੋਕਾਮਨਾ ਪੂਰਨ ਕਰਨ। ਅਸੀਂ ਇਹ ਵੀ ਕਹਿੰਦੇ ਵੀ ਜਿੰਨੇ ਵੀ ਹੋਰ ਵੀ ਸ਼ਹਿਰ ਆਸ-ਪਾਸ ਤੋਂ ਲੋਕ ਆਉਂਦੇ ਨੇ, ਬਹੁਤ ਦੂਰੋਂ ਦੂਰੋਂ ਇਹ ਸ਼ੋਭਾ ਯਾਤਰਾ ਦੇਖਣ ਲਈ ਪਹੁੰਚਦੇ ਨੇ ਔਰ ਭਗਵਾਨ ਭੋਲੇਨਾਥ ਉਹਨਾਂ ਦੇ ਉੱਪਰ ਆਪਣਾ ਆਸ਼ੀਰਵਾਦ ਬਣਾ ਕੇ ਰੱਖਣ। ਅਸੀਂ ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਮਹਾਸ਼ਿਵਰਾਤਰੀ ਦਾ ਜਿਹੜਾ ਪਰਵ ਹੈ, ਇਹ ਸਾਰੇ ਧੂਮਧਾਮ ਨਾਲ ਮਨਾਓ, ਮਿਲ ਜੁਲ ਕੇ ਮਨਾਓ, ਵੀ ਆਪਸ ਚ ਪ੍ਰੇਮ ਭਾਈਚਾਰਾ ਬਣਿਆ ਰਵੇ ਔਰ ਸਭ ਦੇ ਘਰਾਂ ਵਿੱਚ ਸੁੱਖ ਸ਼ਾਂਤੀ ਆਵੇ। ਜੈ ਭੋਲੇਨਾਥ, ਹਰ ਹਰ ਮਹਾਦੇਵ, ਬੰਮ ਬੰਮ ਬੋਲੇ ਬੰਮ।
ਜੈਕਾਰਾ ਵੀਰ ਬਜਰੰਗੀ, ਹਰ
ਪੰਦਰਾਂ ਤਰੀਕ ਦੀ ਜਿਹੜੀ ਸ਼ਿਵਰਾਤਰੀ ਹੈ, ਸ਼ਹਿਰ ਦੇ ਜਿੰਨੇ ਵੀ ਸਾਰੇ ਮੰਦਿਰ ਨੇ, ਇਹਨਾਂ ਦੇ ਵਿੱਚ ਸਾਡੇ ਨੇੜੇ ਮੰਦਿਰ ਹੈ ਸ਼੍ਰੀ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਿਰ, ਮੁਕਤੀਧਾਮ ਚਹਿਲਾ ਔਰ ਸ਼ਮਸ਼ਪੁਰ ਮੰਦਿਰ, ਪੜੋਦੀ ਮੰਦਿਰ ਔਰ ਸ਼ਹਿਰ ਦੇ ਜਿੰਨੇ ਮੰਦਿਰ ਨੇ ਸਾਰੇ, ਬਿਹਾਰੀ ਵਾਲਾ ਮੰਦਿਰ, ਦੁਰਗਾ ਮਾਤਾ ਮੰਦਿਰ, ਚੁਰਾਸੀ ਬੋੜੀ ਵਾਲਾ ਮੰਦਿਰ, ਬਾਬਾ ਗੜੀ ਵਾਲਾ ਮੰਦਿਰ, ਬਿਹਾਰੀ ਵਾਲਾ ਮੰਦਿਰ, ਸਾਰਿਆਂ ਦੇ ਵਿੱਚ ਸ਼ਰਧਾਲੂ ਨਤਮਸਤਕ ਹੁੰਦੇ ਨੇ।
ਸਾਰੇ ਸਾਰੇ ਮੰਦਰ, ਸਾਰੇ ਮੰਦਰ।
ਲੱਖਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਮਹਾਸ਼ਿਵਰਾਤਰੀ ਦਾ ਪਰਵ ਮਨਾਉਂਦੇ ਨੇ। ਆਪਸੀ ਪ੍ਰੇਮ ਪਿਆਰ ਜਿਹੜਾ ਹੈਗਾ ਉਹ ਵੱਧਦਾ, ਉਹ ਇਸੇ ਤਰ੍ਹਾਂ ਹੀ ਜਿਹੜਾ ਪ੍ਰੇਮ ਪਿਆਰ ਹੈ ਉਹ ਏਦਾਂ ਹੀ ਰਵੇ ਔਰ ਸਾਰਿਆਂ ਦੇ ਉੱਪਰ ਭਗਵਾਨ ਭੋਲੇਨਾਥ ਆਪਣੀ ਕਿਰਪਾ ਬਣਾ ਕੇ ਰੱਖਣ। ਜੈ ਭੋਲੇਨਾਥ, ਹਰ ਹਰ ਮਹਾਦੇਵ।
ਪਹਿਲਾਂ ਸਾਰਿਆਂ ਨੂੰ ਜੈ ਭੋਲੇਨਾਥ। ਇਹ ਸ਼ੋਭਾ ਯਾਤਰਾ ਜਿਹੜੀ ਸ਼ਿਵਰਾਤਰੀ ਦੇ ਪਰਬ ਦੇ ਉੱਤੇ ਕੱਢੀ ਜਾਂਦੀ ਹੈ, ਇਹ ਸ਼੍ਰੀ ਨੀਲਕੰਠ ਮਹਾਦੇਵ ਸੇਵਾ ਸਮਿਤੀ ਵੱਲੋਂ ਛੱਬੀਵੀਂ ਸ਼ੋਭਾ ਯਾਤਰਾ ਵਾ, ਜੋ ਕਿ ਅੱਜ ਸ਼ਹਿਰ ਦੀ ਪਰਿਕਰਮਾ ਕਰਦੀ ਹੋਈ ਪੂਰੇ ਸ਼ਹਿਰ ਵਿੱਚ ਨਿਕਲ ਰਹੀ ਹੈ ਜੀ।
ਕਿੰਨਾ ਕੁ ਸਮਾਂ ਹੋ ਗਿਆ ਤਿਆਰੀਆਂ ਦਾ?
ਇਹਨੂੰ ਤਿਆਰੀਆਂ ਨੂੰ ਸਾਨੂੰ ਤਕਰੀਬਨ ਦੋ ਕੁ ਮਹੀਨੇ ਲੱਗ ਜਾਂਦੇ ਨੇ, ਜਿਹਦੇ ਵਿੱਚ ਸਾਨੂੰ ਕਾਫੀ ਤਿਆਰੀਆਂ ਕਰਨੀਆਂ ਪੈਂਦੀਆਂ ਨੇ। ਸ਼ਹਿਰ ਨੂੰ ਸੁੰਦਰ ਸੁੰਦਰ ਸਜਾਉਣਾ ਵੀ ਪੈਂਦਾ ਵਾ ਤੇ ਸਾਡੇ ਤੁਸੀਂ ਦੇਖ ਸਕਦੇ ਲਾਈਟਿੰਗ ਦਾ ਖਾਸ ਪ੍ਰਬੰਧ ਕੀਤਾ ਗਿਆ ਵਾ। ਰੱਥ, ਘੋੜੇ, ਊਂਠ ਤੇ ਝਾਕੀਆਂ ਜੋ ਕਿ ਬਾਹਰੋਂ ਮੰਗਾਈ ਜਾਂਦੇ, ਕੋਈ ਸਹਾਰਨਪੁਰ ਤੋਂ ਆ ਰਹੀ ਆ, ਕੋਈ ਜਲੰਧਰ ਤੋਂ ਆ ਰਹੀ, ਕੋਈ ਕਪੂਰਥਲੇ ਤੋਂ ਆ ਰਹੀ ਆ। ਕਾਫੀ ਸਰ ਜਿਹੜੀ ਕਹਿੰਦੇ ਮਤਲਬ ਕਾਫੀ ਕੁਆਂਟੀਟੀ ਝਾਕੀਆਂ ਉਰੇ ਪਹੁੰਚਦੇ ਆ।
ਭਗਤਾਂ ਵੱਲੋਂ ਕਿਸ ਤਰ੍ਹਾਂ ਦਾ ਸਵਾਗਤ ਕੀਤਾ ਜਾ ਰਿਹਾ?
ਭਗਤਾਂ ਵੱਲੋਂ ਤੇ ਸ਼ਹਿਰ ਵਾਸੀਆਂ ਵੱਲੋਂ ਬਹੁਤ ਵਧੀਆ ਸ਼ੋਭਾ ਯਾਤਰਾ ਸਵਾਗਤ ਕੀਤਾ ਜਾ ਰਿਹਾ। ਕਿਤੇ ਫੁੱਲ ਬਰਸਾਏ ਜਾ ਰਹੇ ਹਨ, ਕਿਤੇ ਤਰ੍ਹਾਂ ਤਰ੍ਹਾਂ ਦੇ ਲੰਗਰ ਲਾਏ ਹਨ, ਜਿਵੇਂ ਪਕੌੜੇ ਲਾ ਲਓ, ਸਮੋਸੇ, ਬ੍ਰੈਡ, ਛੋਲੇ, ਕਈ ਤਰ੍ਹਾਂ ਦੇ ਲੰਗਰ ਨੇ, ਸੈਂਕੜਾ ਲੰਗਰ ਲਗਾਏ ਗਏ ਨੇ ਤੇ ਲੋਕਾਂ ਨੂੰ ਇਸ ਸ਼ੋਭਾ ਯਾਤਰਾ ਦਾ ਬੜਾ ਇੰਤਜ਼ਾਰ ਰਹਿੰਦਾ ਵਾ।
ਕਿੰਨੇ ਕੁ ਵਜੇ ਸਟਾਰਟ ਹੁੰਦੀ ਹੈ ਤੇ ਜਿਹੜੀ
ਇਹ ਡੱਬੀ ਬਾਜ਼ਾਰ ਦੇ ਮੰਦਿਰ ਤੋਂ ਆਰੰਭ ਹੁੰਦੀ ਹੈ ਤੇ ਪੂਰੇ ਸ਼ਹਿਰ ਦੀ ਪਰਿਕਰਮਾ ਕਰਦੀ ਸ਼ਿਵ ਮੰਦਿਰ ਡੱਬੀ ਬਾਜ਼ਾਰ ਦੀ ਸਮਾਪਤ ਹੁੰਦੀ ਹੈ। ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਜਿਵੇਂ ਹੁਣ ਭਗਤ ਆਉਂਦੇ ਨੇ ਤੇ ਉਹ ਦੇਖਣ ਨੂੰ ਇਹ ਵੀ ਮਿਲਦਾ ਕਿ ਸਮਰਾਲੇ ਦੇ ਨਹੀਂ, ਦੂਰੋਂ ਦੂਰੋਂ ਖੰਨਾ, ਮਾਛੀਵਾੜਾ, ਲੁਧਿਆਣਾ ਤੱਕ ਦੇ ਲੋਕ ਉਰੇ ਆਉਂਦੇ ਨੇ ਤੇ ਉਰੇ ਲੰਗਰ ਲਗਾਉਂਦੇ ਨੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹ ਇਸ ਇੰਨਾ ਵਧੀਆ ਸਾਡਾ ਸਹਿਯੋਗ ਦਿੰਦੇ ਹਨ। ਜੈ ਭੋਲੇਨਾਥ।
ਤੁਹਾਨੂੰ ਪਤਾ ਹੀ ਹੈ, ਸਮਰਾਲਾ ਸ਼ਹਿਰ 'ਚ ਅੱਜ ਸ਼ੋਭਾ ਯਾਤਰਾ ਜੀ ਕੱਢੀ ਜਾ ਰਹੀ ਹੈ। ਹਰੇਕ ਸਾਲ ਜਿਹੜੀ ਸ਼ੋਭਾ ਦਾ ਯਾਤਰਾ ਹੈ, ਪ੍ਰਬੰਧਕ ਕਮੇਟੀ ਬੜੇ ਹੀ ਸ਼ਾਨਦਾਰ ਤਰੀਕੇ ਨਾਲ ਕੱਢਦੇ ਨੇ ਤੇ ਸਾਰੇ ਜਿੰਨੇ ਵੀ ਭਗਤ ਨੇ ਸ਼ੋਭਾ ਯਾਤਰਾ 'ਚ ਅਹ ਸਾਰੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਮੈਂ ਤਾਂ ਇਹ ਕਹੂੰਗਾ ਵੀ ਅਹ ਇੱਕ ਜਿਵੇਂ ਸ਼ਿਵਰਾਤਰੀ ਦੀਆਂ ਮੁਬਾਰਕਾਂ ਵੀ ਸਾਰੇ ਸ਼ਹਿਰ ਨਿਵਾਸੀਆਂ ਨੂੰ ਤੇ ਨਾਲ ਦੀ ਨਾਲ ਇਹੀ ਹੈ ਵੀ ਸ਼ਿਵ ਭਗਵਾਨ ਦਾ ਸਾਰੇ ਸ਼ਹਿਰ ਦੇ ਉੱਪਰ ਮਿਹਰ ਭਰਿਆ ਹੱਥ ਹੈ ਤੇ ਸਾਰਿਆਂ ਨੂੰ ਅਹ, ਮਤਲਬ ਚੜ੍ਹਦੀ ਕਲਾ 'ਚ।